ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਦੇ ਉੱਤੇ ਸੀਬੀਆਈ ਦੇ ਵੱਲੋਂ ਬਿਆਨ ਜਾਰੀ ਕਰ ਦਿੱਤਾ ਗਿਆ ਹੈ। ਸੀਬੀਆਈ ਨੇ ਅਫੀਸ਼ੀਅਲ ਤੌਰ ਦੇ ਉੱਤੇ ਹੁਣ ਸਾਫ਼ ਕਰ ਦਿੱਤਾ ਹੈ ਕਿ ਪੰਜ ਕਰੋੜ ਦੇ ਕਰੀਬ ਕੈਸ਼ ਬਰਾਮਦ ਕੀਤਾ ਗਿਆ ਹੈ ਔਰ ਡੇਢ ਕਿਲੋ ਤੋਂ ਵੱਧ ਗੋਲਡ ਵੀ ਬਰਾਮਦ ਕੀਤਾ ਗਿਆ ਹੈ। ਇਹ ਸੀਬੀਆਈ ਦੇ ਵੱਲੋਂ ਜਿਹੜਾ ਬਿਆਨ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਆਡੀ, ਮਰਸੀਡੀਜ਼ ਗੱਡੀਆਂ ਦੀਆਂ ਚਾਬੀਆਂ ਵੀ ਮਿਲੀਆਂ ਨੇ। ਜਾਂਚ ਦੇ ਦੌਰਾਨ ਬਾਈ ਕੀਮਤੀ ਘੜੀਆਂ ਵੀ ਮਿਲੀਆਂ ਔਰ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ। ਬਾਈ ਲਗਜ਼ਰੀ ਘੜੀਆਂ ਜਿਹੜੀਆਂ ਹੈਗੀਆਂ ਨੇ ਉਹ ਵੀ ਬਰਾਮਦ ਕੀਤੀਆਂ ਗਈਆਂ ਨੇ। ਮੈਂ ਤਸਵੀਰਾਂ 'ਚ ਵੀ ਤੁਹਾਨੂੰ ਦਿਖਾਵਾਂਗਾ। ਔਰ ਲਾਕਰਸ ਦੀਆਂ ਚਾਬੀਆਂ ਵੀ ਬਰਾਮਦ ਹੋਈਆਂ ਨੇ। ਉਹ ਲਾਕਰ ਖੁੱਲਣਗੇ, ਪਤਾ ਲੱਗੇਗਾ ਅੰਦਰ ਹੈ ਕੀ। ਔਰ ਮਿਡਲਮੈਨ ਦੇ ਕੋਲੋਂ ਵੀ ਇੱਕੀ ਲੱਖ ਰੁਪਏ ਬਰਾਮਦ ਕਰ ਲਏ ਗਏ। ਕਾਬਲੇ ਗੌਰ ਹੈ ਕਿ ਡੀਆਈਜੀ ਗੈਰਕਾਨੂੰਨੀ ਤਰੀਕੇ ਦੇ ਨਾਲ ਮਹੀਨੇਵਾਰ ਪੈਸੇ ਮੰਗ ਰਿਹਾ ਸੀ, ਇਲਜ਼ਾਮ ਇਹੀ ਨੇ। ਮਿਡਲਮੈਨ ਦੇ ਜ਼ਰੀਏ ਰਿਸ਼ਵਤ ਮੰਗੀ ਜਾ ਰਹੀ, ਸੀਬੀਆਈ ਇਹ ਕਹਿ ਰਹੀ ਹੈ। ਇੱਕ ਵਾਰੀ ਜੇਕਰ ਸਕਰੀਨ ਦੇ ਉੱਤੇ ਲੈ ਕੇ ਆ ਸਕੀਏ, ਮੈਂ ਘੜੀਆਂ ਦਾ ਜ਼ਿਕਰ ਕਰ ਰਿਹਾ ਕਿ ਬਾਈ ਘੜੀਆਂ ਬਰਾਮਦ ਕੀਤੀਆਂ ਗਈਆਂ ਨੇ। ਸਕਰੀਨ ਤੇ ਇੱਕ ਵਾਰ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਬਾਈ ਘੜੀਆਂ, ਇੱਕ ਤਸਵੀਰ ਦੇ ਵਿੱਚ ਬਾਈ ਘੜੀਆਂ। ਇਹ ਬਾਈ ਘੜੀਆਂ ਮੈਂ ਗਿਣਨ ਦੀ ਵੀ ਕੋਸ਼ਿਸ਼ ਕਰਾਂ ਤਾਂ ਟੋਟਲ ਬਾਈ ਨੇ, ਮੈਂ ਆਲਰੇਡੀ ਗਿਣ ਚੁੱਕਿਆ। ਉੱਪਰ ਲਿਖਿਆ ਵੀ ਸਾਡੀ ਟੀਮ ਨੇ ਕਿ ਬਾਈ ਘੜੀਆਂ। ਇਹਨਾਂ ਦੇ ਵਿੱਚ ਲੱਗ ਰਿਹਾ ਕਿ ਐਪਲ ਵਾਲੀ ਵਾਚ ਵੀ ਹੈ, ਉਸ ਤੋਂ ਬਾਅਦ ਲਗਜ਼ਰੀ ਘੜੀਆਂ। ਹੁਣ ਇਹਨਾਂ ਦੇ ਵਿੱਚ ਕਿਹੜੀ ਰਾਡੋ ਹੈ, ਕਿਹੜੀ ਰੋਲੈਕਸ ਹੈ, ਇਹ ਮੈਨੂੰ ਫਿਲਹਾਲ ਇਸ ਤਸਵੀਰ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਪਰ ਹਾਂ, ਮਹਿੰਗੀਆਂ ਤੇ ਲਗਜ਼ਰੀ ਨੇ, ਕਿਹੜੇ ਕਿਹੜੇ ਬ੍ਰਾਂਡ ਦੀਆਂ ਨੇ ਉਹ ਵੀ ਇੱਕ ਵੱਡਾ ਸਵਾਲ ਹੈ। ਪਰ ਜਿਵੇਂ ਦੀ ਇਹਨਾਂ ਦੀ ਤਸਵੀਰ ਹੈ, ਸ਼ਕਲ ਹੈ ਘੜੀ ਦੀ, ਹਜ਼ਾਰ ਦੋ ਹਜ਼ਾਰ ਵਾਲੀ ਕੋਈ ਨਹੀਂ ਲੱਗਦੀ ਇਹਦੇ ਵਿੱਚ। ਮਹਿੰਗੀਆਂ ਘੜੀਆਂ ਨੇ, ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਹੀਆਂ ਨੇ। ਤਸਵੀਰ ਤੁਹਾਨੂੰ ਸਕਰੀਨ ਦੇ ਉੱਤੇ ਵੀ ਮੈਂ ਦਿਖਾਣਾ ਇਹਨਾਂ ਘੜੀਆਂ ਦੀ, ਜਿਹੜੀ ਘੜੀਆਂ ਬਰਾਮਦ ਹੋਈਆਂ ਨੇ, ਬਾਈ ਲਗਜ਼ਰੀ ਘੜੀਆਂ ਬਰਾਮਦ ਹੋਈਆਂ ਨੇ। ਕੁਝ ਗੱਡੀਆਂ ਦੀਆਂ ਚਾਬੀਆਂ, ਲਾਕਰਸ ਦੀਆਂ ਚਾਬੀਆਂ। ਲਾਕਰ ਦੀਆਂ ਚਾਬੀਆਂ ਤਾਂ ਆਪਾਂ ਘਰ ਰੱਖਦੇ ਹਾਂ, ਲਾਕਰ ਦੇ ਵਿੱਚ ਕੀ ਹੁੰਦਾ ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ, ਸਿਰਫ ਤੁਹਾਨੂੰ ਪਤਾ ਹੁੰਦਾ। ਬੈਂਕ ਦੇ ਜਿਹੜੇ ਮੁਲਾਜ਼ਮ ਹੁੰਦੇ ਨੇ ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ। ਮੈਂ ਇਸ ਕਰਕੇ ਕਹਿ ਰਿਹਾ ਕਿ ਜਿਹੜੇ ਜ਼ਿਕਰ ਆਪਾਂ ਕਰਦੇ ਹਾਂ ਕਿ ਲਾਕਰ ਲਾਕਰ ਤੁਸੀਂ ਲੈ ਲਓ, ਬੈਂਕ ਨੂੰ ਤੁਹਾਨੂੰ ਇੱਕ ਪੂਰੇ ਸਾਲ ਦੀ ਫੀਸ ਦੇਣੀ ਹੁੰਦੀ ਹੈ ਬਸ। ਉਸ ਤੋਂ ਬਾਅਦ ਬੈਂਕ ਦੇ ਮੁਲਾਜ਼ਮ ਨੂੰ, ਜਿਹੜੇ ਉੱਥੇ ਦੇ ਮੈਨੇਜਰ ਹੋਣ, ਉਹਨਾਂ ਨੂੰ ਵੀ ਕੁਝ ਨਹੀਂ ਪਤਾ ਹੁੰਦਾ ਕਿ ਬੈਂਕ ਦੇ ਲਾਕਰ 'ਚ ਤੁਸੀਂ ਕੀ ਰੱਖਿਆ। ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਕਿ ਬੈਂਕ ਦੇ ਵਿੱਚ ਕੈਸ਼ ਵੀ ਹੋ ਸਕਦਾ, ਬੈਂਕ ਦੇ ਵਿੱਚ ਹੋਰ ਗੋਲਡ ਵੀ ਹੋ ਸਕਦਾ, ਬੈਂਕ ਦੇ ਵਿੱਚ ਡਾਇਮੰਡ ਵੀ ਹੋ ਸਕਦੇ ਨੇ। ਲਾਕਰ ਦਾ ਜ਼ਿਕਰ ਕਰ ਰਹੇ ਹਾਂ, ਲਾਕਰ ਦੇ ਵਿੱਚ ਕੋਈ ਪ੍ਰਾਪਰਟੀ ਦੇ ਕਾਗਜ਼ ਵੀ ਹੋ ਸਕਦੇ ਨੇ। ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਹੋ ਸਕਦੀਆਂ ਨੇ। ਹੁਣ ਤੱਕ ਕੀ ਕੁਝ ਮਿਲਿਆ ਉਹ ਤੁਹਾਨੂੰ ਗ੍ਰਾਫਿਕਸ ਦੇ ਜ਼ਰੀਏ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਡੀਆਈਜੀ ਸਵਾਲਾਂ ਦੇ ਘੇਰੇ ਦੇ ਵਿੱਚ ਨੇ। ਪੰਜ ਕਰੋੜ ਰੁਪਇਆ ਕੈਸ਼, ਕਰੀਬ ਪੰਜ ਕਰੋੜ ਰੁਪਇਆ ਕੈਸ਼ ਬਰਾਮਦ ਹੋਇਆ। ਸੀਬੀਆਈ ਨੇ ਬਿਆਨ ਜਾਰੀ ਕਰਕੇ ਕਲੀਅਰ ਕਰ ਦਿੱਤਾ ਕਰੀਬ ਪੰਜ ਕਰੋੜ ਰੁਪਇਆ ਕੈਸ਼ ਬਰਾਮਦ ਹੋਇਆ, ਯਾਨੀ ਕਿ ਪੰਜ ਪੰਜ ਸੌ ਦੇ ਨੋਟਾਂ ਦੀ ਐਵੇਂ ਢੇਰੀ ਲੱਗ ਜਾਏਗੀ ਜੇਕਰ ਪੰਜ ਕਰੋੜ ਰੁਪਇਆ ਰੱਖਣਾ ਹੋਵੇ ਕੈਸ਼। ਉਹ ਤਸਵੀਰ ਵੀ ਆਈ ਹੈ, ਮੈਂ ਢੇਰੀ ਇਸ ਕਰਕੇ ਕਹਿ ਰਿਹਾ, ਇੱਕ ਤਸਵੀਰ ਆਈ ਹੈ ਦੂਰ ਤੋਂ, ਜਿਵੇਂ ਬੈੱਡ ਨਹੀਂ ਵਿਛਿਆ ਹੁੰਦਾ ਕਿ ਬੈੱਡ ਇੱਕ ਚੌੜਾ ਆਪਣੇ ਘਰ ਜਿਹੜਾ ਹੁੰਦਾ ਜਿਹਦੇ ਉੱਪਰ ਦੋ ਲੋਕ ਸੌਂਦੇ ਨੇ। ਆਹ ਦੇਖੋ ਆ ਗਈ ਤਸਵੀਰ, ਤਸਵੀਰ ਦੁਬਾਰਾ ਆਏਗੀ। ਜਿਹੜਾ ਮੈਂ ਜ਼ਿਕਰ ਕੀਤਾ ਕਿ ਇੰਨਾ ਜ਼ਿਆਦਾ ਕੈਸ਼ ਹੈ ਕਿ ਤੁਸੀਂ ਇਹਦੇ ਉੱਪਰ ਚਾਹੇ ਕੰਬਲ ਲੈ ਕੇ ਸੌਂ ਜਾਓ, ਇੰਨਾ ਕੈਸ਼ ਹੈ, ਮਤਲਬ ਦੇਖ ਕੇ ਅੱਖਾਂ ਅੱਡੀਆਂ ਰਹਿ ਜਾਣ, ਇੰਨਾ ਕੈਸ਼ ਹੈ। ਪੰਜ ਪੰਜ ਸੌ ਦੀਆਂ ਕਾਪੀਆਂ ਹੀ ਕਾਪੀਆਂ, ਢੇਰ ਲੱਗਿਆ ਪਿਆ। ਇੱਕ ਵਾਰੀ ਚ ਚੁੱਕ ਕੇ ਦਿਖਾਓ ਤੁਸੀਂ, ਇੱਕ ਵਾਰ ਦੇ ਵਿੱਚ ਕਿੰਨੀਆਂ ਚੁੱਕ ਲਓਗੇ? ਮੈਂ ਕਹਿੰਦਾ ਪੰਦਰਾਂ ਲੱਖ ਨਹੀਂ ਹੱਥ ਦੇ ਵਿੱਚ ਆਉਣਾ, ਆਪਣੇ ਤੋਂ ਚੁੱਕਿਆ ਨਹੀਂ ਜਾਣਾ। ਪਰ ਇਹ ਪੰਜ ਕਰੋੜ ਰੁਪਇਆ ਕੈਸ਼ ਬਰਾਮਦ ਹੋਇਆ, ਸੀਬੀਆਈ ਨੇ ਅਫੀਸ਼ੀਅਲ ਤੌਰ ਤੇ ਜਾਣਕਾਰੀ ਦਿੱਤੀ ਹੈ। ਮੈਂ ਵਾਪਸ ਗ੍ਰਾਫਿਕਸ ਤੇ ਜਾਣਾ। ਗ੍ਰਾਫਿਕਸ ਦੇ ਵਿੱਚ ਪੰਜ ਕਰੋੜ ਰੁਪਇਆ ਕੈਸ਼ ਹੈ, ਡੇਢ ਕਿਲੋ ਗ੍ਰਾਫਿਕਸ ਆਏਗਾ ਜੀ ਹਾਂ, ਡੇਢ ਕਿਲੋ ਤੋਂ ਵੱਧ ਗੋਲਡ ਬਰਾਮਦ ਕੀਤਾ ਗਿਆ ਸੋਨਾ, ਜਿਸ ਦੀ ਕੀਮਤ ਕਰੀਬ ਕਰੀਬ ਪੌਣੇ ਦੋ ਕਰੋੜ ਦੇ ਆਸ-ਪਾਸ ਬਣਦੀ ਹੈ ਚੌਵੀ ਕੈਰਟ ਦੇ ਰੇਟ ਦੇ ਹਿਸਾਬ ਦੇ ਨਾਲ, ਸਵਾ ਲੱਖ ਰੁਪਏ ਤੋਲਾ ਜੇਕਰ ਮੈਂ ਜ਼ਿਕਰ ਕਰਾਂ। ਉਸ ਤੋਂ ਬਾਅਦ ਡੇਢ ਕਿਲੋ ਤੋਂ ਵੱਧ ਗੋਲਡ ਹੋ ਗਿਆ, ਪੰਜ ਕਰੋੜ ਦੇ ਕਰੀਬ ਕੈਸ਼ ਹੋ ਗਿਆ। ਆਡੀ ਤੇ ਮਰਸੀਡੀਜ਼ ਗੱਡੀਆਂ, ਕਈ ਲਗਜ਼ਰੀ ਕਾਰਾਂ ਨੇ, ਆਡੀ ਤੇ ਮਰਸੀਡੀਜ਼ ਗੱਡੀਆਂ ਦੀਆਂ ਚਾਬੀਆਂ ਮਿਲੀਆਂ ਨੇ, ਲਗਜ਼ਰੀ ਕਾਰਾਂ ਦਾ ਜ਼ਿਕਰ ਹੋਇਆ। ਅੱਛਾ, ਜੇ ਆਡੀ ਜਾਂ ਮਰਸੀਡੀਜ਼ ਦੀ ਮੈਂ ਗੱਲ ਕਰਾਂ ਤਾਂ ਜਿਹੜਾ ਇੱਕ ਸ਼ੁਰੂਆਤੀ ਰੇਟ ਆ ਉਹ ਵੀ ਤੀਹ ਪੈਂਤੀ ਲੱਖ ਤੋਂ ਹੇਠਾਂ ਨਹੀਂ ਹੈ ਔਰ ਇਸ ਕਰਕੇ ਉਹਨਾਂ ਨੂੰ ਲਗਜ਼ਰੀ ਕਲਾਸ ਦੇ ਵਿੱਚ ਰੱਖਿਆ ਜਾਂਦਾ, ਹਰ ਕੋਈ ਨਹੀਂ ਖਰੀਦ ਸਕਦਾ। ਇਹ ਵੀ ਸਾਡੇ ਕੋਲ ਜਾਣਕਾਰੀ ਹੈ ਕਿ ਪੰਦਰਾਂ ਤੋਂ ਵੱਧ ਪ੍ਰਾਪਰਟੀ ਦੇ ਪੇਪਰ ਜ਼ਬਤ ਕੀਤੇ ਗਏ ਨੇ। ਕਿੱਥੇ ਪ੍ਰਾਪਰਟੀ ਹੈ, ਕੀ ਹੈ, ਸਾਰਾ ਜਾਂਚ ਦਾ ਵਿਸ਼ਾ ਹੈ। ਔਰ ਇਸ ਦੇ ਨਾਲ ਨਾਲ ਘੜੀਆਂ ਦਾ ਮੈਂ ਆਲਰੇਡੀ ਜ਼ਿਕਰ ਕਰ ਚੁੱਕਿਆ ਹਾਂ, ਬਾਈ ਲਗਜ਼ਰੀ ਘੜੀਆਂ ਵੀ ਬਰਾਮਦ ਕੀਤੀਆਂ ਗਈਆਂ ਨੇ। ਤਾਂ ਕੁੱਲ ਮਿਲਾ ਕੇ ਚੰਗਾ ਖਾਸਾ ਪੈਸਾ ਇਹ ਦਿਖਾ ਰਿਹਾ ਹੈ ਕਿ ਜਿਹੜਾ ਬਰਾਮਦ ਹੋਇਆ। ਹਾਲਾਂਕਿ ਇਹ ਕਲੀਅਰ ਨਹੀਂ ਹੈ ਕਿ ਕਿੱਥੋਂ ਆਇਆ ਕਿੱਥੋਂ ਨਹੀਂ। ਚਾਲੀ ਲੀਟਰ ਇੰਪੋਰਟਡ ਸ਼ਰਾਬ ਵੀ ਬਰਾਮਦ ਕੀਤੀ ਗਈ ਹੈ ਜਦੋਂ ਸੀਬੀਆਈ ਉਹਨਾਂ ਦੇ ਘਰ ਛਾਪਾ ਮਾਰਨ ਦੇ ਲਈ ਪਹੁੰਚੀ। ਇਹ ਕੈਸ਼ ਤਿੰਨ ਬੈਗ ਅਤੇ ਇੱਕ ਅਟੈਚੀ ਦੇ ਵਿੱਚ ਭਰਿਆ ਹੋਇਆ ਸੀ, ਜਿਸ ਤੋਂ ਬਾਅਦ ਸੀਬੀਆਈ ਟੀਮ ਨੂੰ ਨੋਟ ਗਿਣਨ ਦੀ ਮਸ਼ੀਨ ਮੰਗਵਾਉਣੀ ਪਈ। ਇਸ ਤੋਂ ਇਲਾਵਾ ਗਹਿਣੇ ਵੀ ਬਰਾਮਦ ਹੋਏ ਨੇ।
ਹੁਣੇ ਜਾਣਕਾਰੀ ਹੈ ਕਿ ਪੰਜ ਕਰੋੜ ਕੈਸ਼, ਪੰਦਰਾਂ ਪ੍ਰਾਪਰਟੀਆਂ, ਲਗਜ਼ਰੀ ਗੱਡੀਆਂ। ਗੱਲ ਹੈ ਕਿ ਦੇਖੋ, ਪ੍ਰਾਪਰਟੀ ਕਿਹਦੇ ਕਿਹਦੇ ਨਾਮ ਹੈ ਔਰ ਜਿਹੜੀ ਗੱਡੀਆਂ ਨੇ ਉਹ ਕਿਹਦੇ ਕਿਹਦੇ ਨਾਮ ਹੈ, ਕਿਉਂਕਿ ਉਹਨਾਂ ਦਾ ਬੇਟਾ ਜਾਂ ਉਹਨਾਂ ਦੀ ਵਾਈਫ ਜਾਂ ਉਹਨਾਂ ਦੇ ਬੱਚੇ ਕਿਸ ਕਿਸ ਨਾਮ ਹੈ, ਕਿਹੜੀ ਕਿਹੜੀ ਪ੍ਰਾਪਰਟੀ ਹੈ। ਲੇਕਿਨ ਪੰਜ ਕਰੋੜ ਦੀ ਜਿਹੜੀ ਗੱਲ ਹੈ ਕੈਸ਼ ਦੀ, ਉਹ ਬਹੁਤ ਵੱਡਾ ਇੱਕ ਸਵਾਲ ਹੈ।
ਭੁੱਲਰ ਨੂੰ ਮੋਹਾਲੀ ਸਥਿਤ ਡੀਆਈਜੀ ਆਫਿਸ ਤੋਂ ਫੜੇ ਜਾਣ ਦੀ ਖਬਰਾਂ ਆਈਆਂ, ਪਰ ਹੁਣ ਤੱਕ ਸੀਬੀਆਈ ਨੇ ਇਸ ਦੇ ਬਾਰੇ ਵਿੱਚ ਕੋਈ ਰਸਮੀ ਤੌਰ ਤੇ ਬਿਆਨ ਜਾਰੀ ਨਹੀਂ ਕੀਤਾ ਹੈ। ਜੀ ਹਾਂ, ਜਦੋਂ ਪੈਸੇ ਦਾ ਢੇਰ ਲੱਗ ਜਾਵੇ ਤੁਹਾਡੇ ਘਰ ਤੋਂ, ਜਦੋਂ ਕੋਈ ਜਾਂਚ ਏਜੰਸੀ ਉੱਥੇ ਜਾਂਚ ਕਰਨ ਦੇ ਲਈ ਪਹੁੰਚੀ ਹੋਵੇ, ਫਿਰ ਫਰਕ ਤਾਂ ਪੈਂਦਾ। ਉਹਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਖਿਲਾਫ ਸੀਬੀਆਈ ਦੇ ਵੱਲੋਂ ਦਰਜ ਕੀਤੀ ਗਈ ਐਫ ਆਈ ਆਰ the copy ਵੀ ਸਾਹਮਣੇ ਆਈ। ਤੇ ਐਫ ਆਈ ਆਰ ਦੇ ਮੁਤਾਬਿਕ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਖਿਲਾਫ ਮੰਡੀ ਗੋਬਿੰਦਗੜ੍ਹ ਦੇ ਰਹਿਣ ਵਾਲੇ ਸਕ੍ਰੈਪ ਕਾਰੋਬਾਰੀ ਦੀ ਸ਼ਿਕਾਇਤ ਦੇ ਉੱਤੇ ਐਕਸ਼ਨ ਹੋਇਆ ਹੈ, ਜਿਸ ਨੇ ਸੀਬੀਆਈ ਨੂੰ ਗਿਆਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਸ਼ਿਕਾਇਤ ਕੀਤੀ ਸੀ। ਉਸ ਦੇ ਖਿਲਾਫ ਸਰਹੰਦ ਥਾਣੇ ਦੇ ਵਿੱਚ ਕੇਸ ਦਰਜ ਹੈ। ਇਸ ਐਫ ਆਈ ਆਰ ਨੂੰ ਖਤਮ ਕਰਨ ਦੇ ਲਈ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਅੱਠ ਲੱਖ ਰੁਪਏ ਦੀ ਰਿਸ਼ਵਤ ਮੰਗੀ, ਜਿਸ ਦੇ ਲਈ ਕ੍ਰਿਸ਼ਨੂ ਨਾਮ ਦੇ ਸ਼ਖਸ ਨੂੰ ਭੇਜਿਆ। ਇੱਥੋਂ ਤੱਕ ਕਿ ਹਰ ਮਹੀਨੇ ਸੇਵਾ ਪਾਣੀ ਦੇ ਤੌਰ ਤੇ ਮੰਥਲੀ ਤੱਕ ਦੀ ਵੀ ਡਿਮਾਂਡ ਹੋਈ। ਦਾਅਵਾ ਕੀਤਾ ਗਿਆ ਕਿ ਉਸ ਦੇ ਕੋਲ ਡੀਆਈਜੀ ਦੇ ਰਿਸ਼ਵਤ ਮੰਗਣ ਦੀ WhatsApp call recording ਵੀ ਹੈ। ਇਸ ਮਾਮਲੇ 'ਚ ਸੀਬੀਆਈ ਨੇ ਟਰੈਪ ਲਗਾ ਕੇ ਡੀਆਈਜੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਦੇ ਨਾਲ ਹੀ ਡੀਆਈਜੀ ਦੀ ਰਿਹਾਇਸ਼ ਤੋਂ ਵੱਡੀ ਗਿਣਤੀ 'ਚ ਨੋਟਾਂ ਦੇ ਨਾਲ ਭਰੇ ਬੈਗ ਤੇ ਸੂਟਕੇਸ ਵੀ ਬਰਾਮਦ ਹੋਏ ਨੇ।
ਤਾਂ ਡੀਆਈਜੀ ਦੇ ਘਰੋਂ ਇਹ ਸਾਰੀਆਂ ਚੀਜ਼ਾਂ ਬਰਾਮਦ ਹੋਈਆਂ ਨੇ। ਉਸ ਤੋਂ ਬਾਅਦ ਬਹੁਤ ਸਾਰੇ ਸਵਾਲ ਉੱਠ ਰਹੇ ਨੇ। ਬਹੁਤ ਸਾਰੇ ਜ਼ਿਲ੍ਹੇ ਉਹਨਾਂ ਦੇ ਅੰਡਰ ਆਉਂਦੇ ਹੋਣਗੇ, ਵੱਖ-ਵੱਖ ਥਾਵਾਂ ਦੇ ਉੱਤੇ ਉਹਨਾਂ ਦੀ ਪੋਸਟਿੰਗ ਜਦੋਂ ਤੋਂ ਆਈਪੀਐਸ ਉਹ ਬਣੇ ਨੇ ਹੋਈ ਹੋਏਗੀ। ਤਾਂ ਕੀ ਇਹ ਪੂਰਾ ਮਾਮਲਾ ਜਾਂ ਉਹਨਾਂ ਦਾ ਪੂਰਾ ਕਰੀਅਰ ਉਹ ਸਵਾਲਾਂ ਦੇ ਕਟਹਿਰੇ ਦੇ ਵਿੱਚ ਆ ਕੇ ਖੜਾ ਹੋ ਗਿਆ? ਹਾਲਾਂਕਿ ਉਹਨਾਂ ਨੂੰ ਵੀ ਆਪਣਾ ਪੱਖ ਰੱਖਣ ਦਾ ਲਾਜ਼ਮੀ ਤੌਰ ਤੇ ਮੌਕਾ ਦਿੱਤਾ ਜਾਏਗਾ ਕਿ ਆਖਿਰ ਕੀ ਹੋਇਆ ਏ, ਕਿੱਥੋਂ ਇਹ ਪੈਸਾ ਆਇਆ, ਐਗਜ਼ੈਕਟਲੀ ਹੋਇਆ ਕੀ ਹੈ। ਸਿੱਧਾ ਰੁਖ ਕਰਦੇ ਹਾਂ ਹੁਣ ਸਾਡੇ ਸਹਿਯੋਗੀ ਉਮੇਸ਼ ਦਾ। ਉਮੇਸ਼, ਕੀ ਕੁਝ ਤੁਹਾਡੇ ਕੋਲ ਇਸ ਸਮੇਂ ਜਾਣਕਾਰੀ ਲਗਾਤਾਰ, ਕਿਉਂਕਿ ਸੀਬੀਆਈ ਦੀ ਸਟੇਟਮੈਂਟ ਵੀ ਜਾਰੀ ਕਰ ਦਿੱਤੀ ਗਈ ਹੈ, ਪੈਸਿਆਂ ਦਾ ਤਾਂ ਇੰਨਾ ਅੰਬਾਰ ਬਰਾਮਦ ਹੋ ਗਿਆ ਨਾ, ਗਿਣਨਾ ਤਾਂ ਦੇਖੋ ਛੱਡੋ, ਇਹ ਅੰਦਾਜ਼ਾ ਲਗਾਉਣਾ ਵੀ ਮੁਸ਼ਕਿਲ ਹੈ ਕਿੰਨਾ ਹੋਏਗਾ। ਉਮੇਸ਼।
ਦੇਖੋ ਗੌਰਵ, ਜੋ ਵੀ ਬਰਾਮਦ ਹੋਇਆ ਪ੍ਰੈਸ ਨੋਟ 'ਚ ਡਿਟੇਲ ਜਿਹੜਾ ਆਇਆ, ਚਾਹੇ ਉਹ ਘੜੀਆਂ ਹੋਣ, ਗੱਡੀਆਂ ਤਾਂ ਸਾਡੇ ਖੈਰ ਸਾਹਮਣੇ ਖੜੀਆਂ ਨੇ, ਦੋ ਗੱਡੀਆਂ ਨੇ। ਗੱਲ ਇਹ ਹੈ ਕਿ ਕੱਲ ਕੋਰਟ ਵਿੱਚ ਪੇਸ਼ ਕੀਤਾ ਜਾਏਗਾ, ਚੰਡੀਗੜ੍ਹ ਡਿਸਟ੍ਰਿਕਟ ਕੋਰਟ ਵਿੱਚ, ਸੀਬੀਆਈ ਸਪੈਸ਼ਲ ਕੋਰਟ ਵਿੱਚ, ਚੰਡੀਗੜ੍ਹ ਸੈਕਟਰ ਤਰਤਾਲੀ ਐਕਿਊ ਦੋਨਾਂ ਨੂੰ। ਹੁਣ ਗੱਲ ਹੈ ਕਿ ਕੈਸ਼ ਬਰਾਮਦ, ਜਿਹੜੀ ਸਾਰੀ ਇਹ ਚੀਜ਼ਾਂ ਮੂਵੇਬਲ ਇਮੂਵੇਬਲ ਪ੍ਰਾਪਰਟੀਆਂ, ਗੋਲਡ, ਚਾਹੇ ਲਿਕਰ ਹੋਏ, ਸਵਾਲ ਉਹੀ ਹੈ ਕਿ ਜਦੋਂ ਸੀਬੀਆਈ ਕੱਲ ਕੋਰਟ ਵਿੱਚ ਰਿਮਾਂਡ ਮੰਗੇਗੀ, ਉੱਥੇ ਜਿਹੜੀ ਇਹ ਪ੍ਰੈਸ ਨੋਟ ਹੈ, ਇਹ ਦਲੀਲਾਂ ਨੇ ਔਰ ਅੱਗੇ ਕੇਸ ਕਿਵੇਂ ਵੱਧਦਾ ਹੈ। ਇਹ ਗੱਲ ਬਿਲਕੁਲ ਤੁਸੀਂ ਸਹੀ ਕਹੀ ਕਿ DIG Bhullar, ਉਹਨਾਂ ਨੂੰ ਆਪਣਾ ਪੱਖ ਰੱਖਣ ਦਾ ਮੌਕਾ ਮਿਲੇਗਾ। ਉਹਨਾਂ ਦੇ ਵਕੀਲ ਆਲਰੇਡੀ ਸ਼ੁਰੂ ਕਰ ਚੁੱਕੇ ਨੇ, ਐਫ ਆਈ ਆਰ the copy ਉਹਨਾਂ ਕੋਲ ਜਾ ਚੁੱਕੀ ਹੈ, ਸਾਡੀ ਗੱਲ ਵੀ ਹੋਈ ਸੀ। ਉਹਨਾਂ ਦੀ ਵਕੀਲਾਂ ਦੀ ਟੀਮ ਜਿਹੜੀ ਹੈਗੀ ਹੈ ਉਹ ਕੰਮ ਕਰਨਾ ਸ਼ੁਰੂ ਕਰ ਚੁੱਕੀ ਹੈ, ਐਫ ਆਈ ਆਰ ਦਾ ਜਵਾਬ ਔਰ ਅੱਗੇ ਕੇਸ ਕਿਵੇਂ ਪਰਸਿਊ ਕਰਨਾ, ਕਿਉਂਕਿ ਦੇਖੋ ਕੈਸ਼ ਜਿੰਨਾ ਭਾਰੀ ਮਿਲਿਆ ਹੈ ਜਾਂ ਜਿਹੜੀ ਸੀਬੀਆਈ ਦੀ ਅਸੀਂ ਪ੍ਰੈਸ ਨੋਟ ਦੇਖਿਆ, ਡਿਟੇਲ ਦੇਖੀਆਂ, ਉਹ ਸਾਰੀ ਜਿਹੜੀ ਪ੍ਰਾਪਰਟੀ, ਕੈਸ਼, ਘੜੀਆਂ ਜਾਂ ਜਿਹੜੀ ਵੀ ਚੀਜ਼ਾਂ ਨੇ, ਉਹ ਸਾਰਾ ਕੁਝ ਹੁਣ ਦੇਖੋ ਉਹਦਾ ਹਿਸਾਬ ਕਿਤਾਬ, ਉਹਦਾ ਜਵਾਬ ਦੇਣਾ ਹੋਏਗਾ। ਕੁਝ ਦੇਰ ਪਹਿਲਾਂ ਇੱਥੇ ਇੱਕ ਹੋਰ ਨੋਟ ਗਿਣਨ ਦੀ ਮਸ਼ੀਨ ਅੰਦਰ ਗਈ ਹੈ, ਜਾਂ ਤੀਜੀ ਸ਼ਾਇਦ ਜਾਂ ਚੌਥੀ ਮਸ਼ੀਨ ਹੋਣੀ, ਸ਼ਾਇਦ ਤੀਜੀ ਹੋਣੀ ਜਾਂ ਚੌਥੀ ਹੋਣੀ, ਤਾਂ ਕਿਤੇ ਨਾ ਕਿਤੇ ਜਿਹੜਾ ਤੀਜੀ ਮਸ਼ੀਨ ਨੋਟ ਗਿਣਨ ਦੀ ਅੰਦਰ ਗਈ ਹੈ ਔਰ ਪ੍ਰੋਸੀਜਰ ਹੈ, ਪਰਫਾਰਮਾ ਭਰਾਇਆ ਜਾ ਰਿਹਾ ਅੰਦਰ, ਸਾਰੀ ਜਿਹੜੀ ਰਿਕਾਰਡ ਨੇ, ਸਟੇਟਮੈਂਟਾਂ ਨੇ, ਕਿਵੇਂ ਨੋਟ ਹੈ, ਕਿੰਨੇ ਕੁ ਕੈਸ਼ ਹੈ, ਕਿਉਂਕਿ ਆਈ ਤਾਂ ਆ ਤਾਂ ਚੁੱਕਿਆ ਕਿ ਪੰਜ ਕਰੋੜ ਕੈਸ਼ ਹੈ, ਬਹੁਤ ਭਾਰੀ ਕੈਸ਼ ਹੈ, ਜਵਾਬ ਦੇਣਾ ਹੋਏਗਾ। ਫਿਲਹਾਲ ਦੁਪਹਿਰ ਦੀ ਟੀਮ, ਸੀਬੀਆਈ ਦੀ ਟੀਮ ਇੱਥੇ ਲੱਗੀ ਹੋਈ ਹੈ ਔਰ ਕੱਲ ਕੋਰਟ ਵਿੱਚ ਸਵੇਰੇ ਨੌਂ ਵਜੇ ਤੋਂ ਲੈ ਕੇ ਕਿਸੇ ਵੀ ਟਾਈਮ ਪੇਸ਼ ਕਰਨਾ ਹੋਏਗਾ, ਕਿਉਂਕਿ ਚੌਵੀ ਘੰਟੇ ਦਾ ਟਾਈਮ ਜਿਹੜਾ ਹੈਗਾ ਕੱਲ ਉਹ ਪੂਰਾ ਹੋ ਜਾਏਗਾ। ਤਾਂ ਕੱਲ ਕਿਸੇ ਵੀ ਵਕਤ ਨੌਂ ਵਜੇ ਤੋਂ ਜਦੋਂ ਕੋਰਟ ਖੁੱਲਣਗੇ ਨੌਂ ਸਾਢੇ ਨੌਂ, ਉਸ ਤੋਂ ਲੈ ਕੇ ਕਿਸੇ ਵਕਤ ਜਿਹੜਾ ਹੈਗਾ ਪੇਸ਼ ਕਰਨਾ ਹੋਏਗਾ। ਔਰ ਕੱਲ ਚੰਡੀਗੜ੍ਹ ਦੀ ਜਿਹੜੀ ਕੋਰਟ ਹੈ ਤਰਤਾਲੀ ਜਿਹੜਾ ਜ਼ਿਲ੍ਹਾ ਅਦਾਲਤ ਹੈ, ਉੱਥੇ ਜਿਹੜੀ ਸੀਬੀਆਈ ਦੀ ਸਪੈਸ਼ਲ ਕੋਰਟ ਹੈ ਫਸਟ ਫਲੋਰ ਤੇ, ਸੈਕੰਡ ਫਲੋਰ ਤੇ, ਉੱਥੇ ਪੇਸ਼ ਕੀਤਾ ਜਾਏਗਾ ਔਰ ਰਿਮਾਂਡ ਜਿਹੜੀ ਹੈ ਕਿ ਸੀਬੀਆਈ ਮੰਗੇਗੀ ਔਰ ਅੱਗੇ ਹੋਰ ਇਨਵੈਸਟੀਗੇਸ਼ਨ ਜਾਰੀ ਹੈ। ਸਵਾਲ ਉਹੀ ਫਿਰ ਤੋਂ ਖੜੇ ਨੇ, ਜੇ ਇੰਨੀ ਬਰਾਮਦਗੀ ਹੈਗੀ ਹੈ ਕੈਸ਼ ਦੀ ਤਾਂ ਲਾਜ਼ਮੀ ਤੌਰ ਤੇ ਉਸ ਕੈਸ਼ ਦਾ ਹਿਸਾਬ ਕਿਤਾਬ ਜਿਹੜਾ ਹੈਗਾ ਉਹ ਦੇਣਾ ਹੀ ਪਏਗਾ, ਕਿਉਂਕਿ ਆਮ ਤੌਰ ਤੇ ਘਰਾਂ 'ਚ ਇੰਨਾ ਕੈਸ਼, ਇੱਕ ਪੁਲਿਸ ਆਈਪੀਐਸ ਦੇ ਘਰ ਇੰਨਾ ਕੈਸ਼ ਹੋਣਾ, ਉਹ ਆਪਣੇ ਆਪ ਵਿੱਚ ਸਵਾਲਾਂ ਦੇ ਘੇਰੇ 'ਚ ਹੈ, ਕਿਉਂਕਿ ਕੋਈ ਜਦੋਂ ਆਪਾਂ ਇੰਨੀ ਰੇਡਸ ਦੇਖੀਏ ਜਾਂ ਇੰਨੇ ਛਾਪੇ ਜਾਂ ਕੋਈ ਵੀ ਸਰਵਿਸ ਆਪਾਂ ਦੇਖਦੇ ਹਾਂ, ਕੋਈ ਈਡ ਕੋਈ ਕੰਪਨੀ ਹੋਏ, ਕੋਈ ਫੈਕਟਰੀ ਦੇ ਮਾਲਿਕ ਹੋਏ, ਕੋਈ ਵੱਡਾ ਗਰੁੱਪ ਹੋਏ, ਉਹ ਵੀ ਆਪਣੇ ਘਰ ਸ਼ਾਇਦ ਇੰਨਾ ਕੈਸ਼ ਬਹੁਤ ਘੱਟ ਰੱਖਦੇ, ਕਿਉਂਕਿ ਅੱਜਕੱਲ ਸਭ ਕੁਝ ਆਪਣਾ ਜਿਹੜਾ ਲਾਕਰਸ ਹੈ, ਬੈਂਕ ਅਕਾਊਂਟ 'ਚ ਹੈ, ਸਭ ਖੰਗਾਲੇ ਜਾਂਦੇ ਨੇ। ਲੇਕਿਨ ਇੰਨਾ ਕੈਸ਼ ਘਰ ਔਰ ਘੜੀਆਂ ਔਰ ਇਹ ਸਾਰਾ ਕੁਝ, ਇਹ ਹੁਣ ਜਿਹੜਾ ਹਿਸਾਬ ਕਿਤਾਬ ਹੈ ਇਹ ਨੈਚੁਰਲੀ ਹੈ, ਉਹਨਾਂ ਨੂੰ ਵੀ ਦੇਣਾ ਪਏਗਾ ਔਰ ਆਪਣਾ ਹਿਸਾਬ ਉਹ ਰੱਖਣਗੇ ਵੀ। ਜਿੱਦਾਂ ਮੈਂ ਜ਼ਿਕਰ ਕੀਤਾ ਕਿ ਵਕੀਲਾਂ ਦੀ ਟੀਮ, DIG Bhullar ਜਿਹੜੇ ਹੈਗੇ ਨੇ, ਉਹਨਾਂ ਦੀ ਵਕੀਲਾਂ ਦੀ ਟੀਮ ਕੰਮ ਤੇ ਲੱਗ ਚੁੱਕੀ ਹੈ।
ਜੀ ਜੀ
ਉਹ ਜਿਹੜੀ ਹੈਗੀ ਹੈ ਐਫ ਆਈ ਆਰ the copy ਜਦੋਂ ਮਿਲੀ, ਉਸ ਤੋਂ ਬਾਅਦ ਉਹਨਾਂ ਦੇ ਵਕੀਲਾਂ ਦੀ ਟੀਮ ਆਪਣੇ ਕੰਮ ਤੇ ਜਿਹੜਾ ਹੈਗਾ ਉਹ ਲੱਗ ਚੁੱਕੀ ਹੈ ਔਰ ਜਵਾਬ ਤਿਆਰ ਜੇ ਕਿ ਕਰਨਾ ਹੈ, ਕੱਲ ਰਿਮਾਂਡ ਜਿਹੜਾ ਜਲਦ ਦੇਣਾ ਜਾਂ ਸੀਬੀਆਈ ਨਾਲ ਕੀ ਵਿਰੋਧ ਕਰਨਾ, ਉਹ ਸਾਰਾ ਹੋ ਚੁੱਕਿਆ।
ਠੀਕ ਹੈ।